ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਤੇ ਅੱਜ ਅਸੀਂ ਗ੍ਰਾਮਰ ਦਾ ਅਗਲਾ ਪਾਰਟ ਕਰਾਂਗੇ, ਜਿਹੜਾ ਹੈਗਾ ਲਿਪੀ ਬੋਧ। ਲਿਪੀ ਬੋਧ ਦੇਖਦੇ ਹਾਂ ਕੀ ਹੁੰਦਾ, ਲਿਪੀ ਕੀ ਹੁੰਦੀ ਆ। ਕਹਿੰਦਾ ਕਿਸੇ ਭਾਸ਼ਾ ਵਿਚਲੇ ਬੋਲਾਂ ਨੂੰ ਲਿਖਣ ਲਈ ਵਰਤੇ ਜਾਂਦੇ ਚਿੰਨ੍ਹਾਂ ਦੇ ਸਮੂਹ ਨੂੰ ਲਿਪੀ ਕਿਹਾ ਜਾਂਦਾ ਹੈ। ਜਦੋਂ ਅਸੀਂ ਕੋਈ ਵੀ ਭਾਸ਼ਾ ਜਿਹੜੀ ਆ ਉਹਨੂੰ ਲਿਖਤੀ ਰੂਪ ਦੇਣਾ ਹੁੰਦਾ, ਤਾਂ ਉਹਦੇ ਵਿੱਚ ਜਿਹੜੇ ਚਿੰਨ੍ਹ ਵਰਤੇ ਜਾਂਦੇ ਆ ਉਹਨੂੰ ਅਸੀਂ ਕੀ ਕਹਿੰਦੇ ਆ? ਲਿਪੀ। ਹੁਣ ਹਿੰਦੀ ਦੀ ਲਿਪੀ ਕਿਹੜੀ ਆ? ਦੇਵਨਾਗਰੀ। ਉਰਦੂ ਦੀ ਫਾਰਸੀ, ਅੰਗਰੇਜ਼ੀ ਦੀ ਰੋਮਨ ਤੇ ਪੰਜਾਬੀ ਦੀ ਗੁਰਮੁਖੀ ਲਿਪੀ। ਹੁਣ ਇਹ ਜਿਹੜੀਆਂ ਚਾਰੇ ਲਿਪੀਆਂ ਦੱਸੀਆਂ ਹੋਈਆਂ, ਇਹਨਾਂ ਨੂੰ ਜਰਾ ਧਿਆਨ ਨਾਲ ਯਾਦ ਕਰ ਲੈਣਾ, ਕਿਉਂਕਿ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਪੇਪਰ ਦੇ ਵਿੱਚ ਕਈ ਵਾਰੀ ਪੁੱਛ ਲੈਂਦੇ ਆ ਕਿ ਹਿੰਦੀ ਦੀ ਲਿਪੀ ਕਿਹੜੀ ਆ, ਜਾਂ ਪੰਜਾਬੀ ਦੀ, ਜਾਂ ਉਰਦੂ ਦੀ, ਜਾਂ ਇੰਗਲਿਸ਼ ਦੀ। ਸੋ ਇਹਨੂੰ ਧਿਆਨ ਨਾਲ ਯਾਦ ਕਰ ਲੈਣਾ। ਅੱਗੇ ਦੇਖਦੇ ਆ ਗੁਰਮੁਖੀ ਲਿਪੀ। ਕਹਿੰਦਾ ਗੁਰਮੁਖੀ ਲਿਪੀ ਜਿਹੜੀ ਆ ਪੰਜਾਬੀ ਭਾਸ਼ਾ ਨੂੰ ਪੇਸ਼ ਕਰਨ ਲਈ ਪੂਰਨ ਤੌਰ 'ਤੇ ਢੁਕਵੀਂ ਹੈ। ਪੰਜਾਬੀ ਭਾਸ਼ਾ ਨੂੰ ਲਿਖਣ ਲਈ ਗੁਰਮੁਖੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ। ਹੁਣ ਪੰਜਾਬੀ ਭਾਸ਼ਾ ਦੀ ਲਿਪੀ ਗੁਰਮੁਖੀ ਲਿਪੀ ਹੈ ਤੇ ਉਹਨੂੰ ਲਿਖਣ ਲਈ ਜਿਹੜੀ ਆ ਪੰਜਾਬੀ ਭਾਸ਼ਾ ਨੂੰ ਗੁਰਮੁਖੀ ਲਿਪੀ ਦੀ ਵਰਤੋਂ ਕੀਤੀ ਜਾਂਦੀ। ਤੇ ਇਹ ਜਿਹੜੀ ਲਿਪੀ ਆ, ਇਹਦਾ ਜਨਮ ਜਿਹੜਾ ਆ ਬ੍ਰਹਮੀ ਤੋਂ ਹੋਇਆ ਆ। ਤੇ ਜਿਹੜੀ ਗੁਰਮੁਖੀ ਵਰਣਮਾਲਾ ਕੀ ਹੁੰਦੀ ਆ? ਗੁਰਮੁਖੀ ਵਰਣਮਾਲਾ ਮਤਲਬ ਜਿਹੜੇ ਅੱਖਰ ਹੈਗੇ ਆ ਗੁਰਮੁਖੀ ਦੇ, ਉਹਨੂੰ ਇੱਕ ਤਰਤੀਬ ਵਿੱਚ ਰੱਖਿਆ ਜਾਂਦਾ ਹੈ ਤੇ ਉਹਨਾਂ ਨੂੰ ਕੀ ਕਹਿੰਦੇ ਆ? ਗੁਰਮੁਖੀ ਵਰਣਮਾਲਾ। ਜਿੱਦਾਂ ਹੁਣ ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਇਹ ਸਾਰੇ ਇੱਕ ਤਰਤੀਬ ਦੇ ਵਿੱਚ, ਇਹਨੂੰ ਹੀ ਗੁਰਮੁਖੀ ਵਰਣਮਾਲਾ ਕਹਿੰਦੇ ਆ। ਤੇ ਗੁਰਮੁਖੀ ਵਰਣਮਾਲਾ ਜਿਹੜੀ ਆ ਊੜੇ ਤੋਂ ੜਾੜੇ ਤੱਕ ਜਿਹੜੇ ਆ 35 ਅੱਖਰ ਆ। ਇਹਦੇ ਕਰਕੇ ਇਹਦਾ ਨਾਂ ਜਿਹੜਾ ਆ 35 ਅੱਖਰੀ ਵੀ ਪੈ ਗਿਆ। ਕਈ ਵਾਰੀ ਕੁਐਸਚਨ ਆ ਜਾਂਦਾ ਪੇਪਰ ਦੇ ਵਿੱਚ ਕਿ 35 ਅੱਖਰੀ ਜਿਹੜੇ ਆ ਇਹ ਕਿਹੜੀ ਵਰਣਮਾਲਾ ਹੁੰਦੀ ਆ ਜਾਂ ਕਿਹੜੀ ਭਾਸ਼ਾ ਦੇ ਆ, ਤਾਂ ਉਹਦੇ ਵਿੱਚ ਕੀ ਲਿਖਣਾ ਇਹੀ? ਗੁਰਮੁਖੀ ਭਾਸ਼ਾ ਦੇ ਜਾਂ ਗੁਰਮੁਖੀ ਵਰਣਮਾਲਾ ਦੇ। ਕਹਿੰਦਾ ਅਰਬੀ ਫਾਰਸੀ ਦੀਆਂ ਧੁਨੀਆਂ ਨੂੰ ਅੰਕਿਤ ਕਰਨ ਲਈ ਸੱਸੇ ਪੈਰੀ ਬਿੰਦੀ, ਸਾਂਵਲੇ ਖੱਖੇ ਪੈਰੀ ਬਿੰਦੀ, ਗੱਗੇ ਪੈਰੀ ਬਿੰਦੀ, ਜੱਜੇ ਪੈਰੀ ਬਿੰਦੀ ਤੇ ਫੱਫੇ ਪੈਰੀ ਬਿੰਦੀ, ਪੰਜ ਅੱਖਰ ਬਿੰਦੀ ਲਾ ਕੇ ਬਣਾਏ ਗਏ। ਅਰਬੀ ਫਾਰਸੀ ਦੀਆਂ ਧੁਨੀਆਂ ਨੂੰ ਅੰਕਿਤ ਕਰਨ ਲਈ ਪੇਪਰ 'ਚ ਕੁਐਸਚਨ ਹੁੰਦਾ ਕਿ ਅਰਬੀ ਫਾਰਸੀ ਦੀਆਂ ਧੁਨੀਆਂ ਨੂੰ ਅੰਕਿਤ ਕਰਨ ਲਈ ਕਿਹੜੇ ਚਿੰਨ੍ਹ ਲਗਾਏ ਗਏ, ਤੇ ਇਹਦੇ ਵਿੱਚ ਜਿਹੜੇ ਪੰਜ ਅੱਖਰ ਆ ਉਹ ਲਗਾ ਕੇ ਨਾਲ ਬਿੰਦੀ ਲਗਾਈ ਗਈ, ਇਹ ਲਿਖਣਾ। ਤੇ ਬਾਅਦ ਵਿੱਚ ਰੱਲੇ ਪੈਰੀ ਬਿੰਦੀ ਇੱਕ ਹੋਰ ਅੱਖਰ ਪ੍ਰਵੇਸ਼ ਕੀਤਾ ਗਿਆ। ਇਹ ਟੋਟਲ 6 ਬਣ ਜਾਂਦੇ ਆ। ਅੱਗੇ ਹੈਗਾ ਪੰਜਾਬੀ ਵਿੱਚ ਕਹਿੰਦਾ ਹੇਠ ਲਿਖੀਆਂ ਲਗਾਂ ਵਰਤੀਆਂ ਜਾਂਦੀਆਂ। ਹੁਣ ਲਗਾਂ ਮਾਤਰਾ ਕਿਹੜੀਆਂ ਕਿਹੜੀਆਂ ਵਰਤੀ ਜਾਂਦੀਆਂ ਦੇਖਦੇ ਹਾਂ ਅਸੀਂ। ਨੰਬਰ 1 ਤੇ ਹੈਗਾ ਆ ਮੁਕਤਾ। ਮੁਕਤਾ ਦਾ ਕੋਈ ਵੀ ਚਿੰਨ੍ਹ ਨਹੀਂ ਹੁੰਦਾ, ਸਿਰਫ ਇੱਕ ਅੱਖਰ ਹੁੰਦਾ ਆ, ਉਹਨੂੰ ਅਸੀਂ ਮੁਕਤਾ ਆਖਦੇ ਹਾਂ। ਅੱਗੇ ਹੈਗਾ ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਮ, ਦੁਲਾਮ, ਹੋੜਾ ਤੇ ਕਨੌੜਾ। ਹੁਣ ਇਹ ਜਿਹੜੀਆਂ ਲਗਾਂ ਮਾਤਰਾ ਲਿਖੀਆਂ, ਇਹਨਾਂ ਦੇ ਜਿਹੜੇ ਚਿੰਨ੍ਹ ਆ, ਇਹਨਾਂ ਨੂੰ ਅਸੀਂ ਮੁਹਾਰਨੀ ਵੀ ਆਖਦੇ ਹਾਂ, ਠੀਕ ਆ। ਤੇ ਜਿੱਦਾਂ ਉਹਨਾਂ ਨੇ ਜਿਹੜੇ ਜਿਹੜੇ ਸਵਰਾਂ ਦੇ ਨਾਲ ਜਿਹੜੇ ਜਿਹੜੇ ਚਿੰਨ੍ਹ ਲਿਖੇ ਹੁੰਦੇ, ਉਹ ਕਈ ਵਾਰੀ ਕੀ ਦੇ ਜਿੱਦਾਂ ਐੜੇ ਕੰਨਾ ਆ, ਈੜੀ ਨੂੰ ਸਿਹਾਰੀ, ਈੜੀ ਨੂੰ ਬਿਹਾਰੀ, ਇਹ ਸਾਰੇ ਲਿਖ ਕੇ ਪੁੱਛ ਲੈਂਦੇ ਕਿ ਮੁਹਾਰਨੀ ਦੀ ਜਿਹੜੀ ਸਹੀ ਤਰਤੀਬ ਆ ਉਹ ਲਿਖੋ। ਤੇ ਹੁਣ ਜਿਹੜੀ ਸਹੀ ਤਰਤੀਬ ਮੁਹਾਰਨੀ ਦੀ ਕਿਹੜੀ ਆਉਣੀ ਆ? ਜਿੱਦਾਂ ਹੁਣ ਮੁਕਤਾ, ਸਭ ਤੋਂ ਪਹਿਲਾਂ ਮੁਕਤਾ ਲੱਗਾ, ਫਿਰ ਕੰਨਾ, ਸਿਹਾਰੀ, ਬਿਹਾਰੀ। ਜਿੱਦਾਂ ਜਿਹੜੇ ਅੱਖਰ ਨਾਲ, ਜਿੱਦਾਂ ਪਹਿਲੇ ਅੱਖਰ ਨਾਲ ਕੰਨਾ ਲੱਗਾ ਹੋਊਗਾ, ਦੂਜੇ ਅੱਖਰ ਨਾਲ ਸਿਹਾਰੀ, ਤੀਜੇ ਨਾਲ ਬਿਹਾਰੀ, ਉਹ ਸਾਰੇ ਚਿੰਨ੍ਹ ਤਰਤੀਬ ਆ ਜਦੋਂ ਇਹ ਇਸੇ ਤਰ੍ਹਾਂ ਹੋਣਗੇ ਤੇ ਉਹਨੂੰ ਅਸੀਂ ਕੀ ਕਰਾਂਗੇ? ਉਹ ਹੋਊਗੀ ਮੁਹਾਰਨੀ ਦਾ ਚਿੰਨ੍ਹ ਹੋਏਗਾ। ਸੋ ਧਿਆਨ ਵਿੱਚ ਰੱਖਣਾ, ਇਹ ਕੁਐਸਚਨ ਬਹੁਤ ਇੰਪੋਰਟੈਂਟ ਹੈ, ਬਹੁਤ ਵਾਰ ਪੇਪਰ 'ਚ ਆਉਂਦਾ ਆ। ਹੁਣ ਅੱਗੇ ਦੇਖਦੇ ਹਾਂ ਮੁਕਤਾ। ਮੁਕਤਾ ਕਹਿੰਦਾ ਸਵਰ ਧੁਨੀ ਨੂੰ ਕਿਹਾ ਜਾਂਦਾ ਹੈ ਤੇ ਇਹਦਾ ਕੋਈ ਵੀ ਜਿਹੜਾ ਚਿੰਨ੍ਹ ਆ ਨਹੀਂ ਹੁੰਦਾ। ਹੁਣ ਮਤਲਬ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਸਿਰਫ ਇੱਕ ਅੱਖਰ ਆਉਂਦਾ ਆ। ਜਿੱਦਾਂ ਹੁਣ ਐੜਾ, ਐੜਾ ਜਿਹੜਾ ਇਹ ਇਕੱਲਾ ਹੀ ਹੈ, ਇਹ ਕੀ ਆ? ਮੁਕਤਾ ਆ। ਅੱਗੇ ਹੈਗਾ ਕੰਨਾ। ਕੰਨਾ ਜਿਹੜਾ ਆ ਅੱਖਰ ਤੋਂ ਜਿਹੜਾ ਪਿੱਛੇ ਪਾਇਆ ਜਾਂਦਾ। ਜਿੱਦਾਂ ਹੁਣ ਅਸੀਂ ਕੰਨਾ ਹੀ ਲਿਖਿਆ, ਕੱਕੇ ਟਿੱਪੀ ਨੰਨਾ, ਨੰਨੇ ਨੂੰ ਕੰਨਾ, ਨੰਨੇ ਦੇ ਪਿੱਛੇ ਜਿਹੜਾ ਅਸੀਂ ਪਾਇਆ ਆ ਉਹ ਕੰਨੇ ਦਾ ਨਿਸ਼ਾਨ ਆ ਤੇ ਇਹਦੀ ਲੰਬਾਈ ਜਿਹੜੀ ਆ ਅੱਖਰ ਤੋਂ ਅੱਧੀ ਹੁੰਦੀ ਆ। ਜਦੋਂ ਅਸੀਂ ਕੋਈ ਅੱਖਰ ਦੇ ਨਾਲ ਕੰਨਾ ਪਾਉਂਦੇ ਤੇ ਇਹਦੀ ਜਿਹੜੀ ਲੰਬਾਈ ਅੱਖਰ ਤੋਂ ਅੱਧੀ ਹੁੰਦੀ ਆ। ਤੇ ਊੜਾ ਤੇ ਈੜੀ ਅੱਖਰ ਤੋਂ ਬਿਨਾਂ ਸਾਰੇ ਅੱਖਰਾਂ ਨਾਲ ਕੰਨਾ ਲੱਗਦੀ ਵਰਤੋਂ ਹੁੰਦੀ ਹੈ। ਮਤਲਬ ਊੜਾ ਤੇ ਜਿਹੜੀ ਈੜੀ ਹੈ ਇਹਦੇ ਨਾਲ ਕੰਨਾ ਕਦੀ ਨਹੀਂ ਲੱਗਦਾ ਹੈਗਾ, ਬਾਕੀ ਸਾਰੇ ਅੱਖਰਾਂ ਨਾਲ ਕੰਨੇ ਦੀ ਵਰਤੋਂ ਹੁੰਦੀ ਹੈ। ਅੱਗੇ ਨੰਬਰ 3 ਤੇ ਹੈਗਾ ਸਿਹਾਰੀ। ਸਿਹਾਰੀ ਜਿਹੜੀ ਹੈ ਇਹ ਅੱਖਰ ਤੋਂ ਪਹਿਲਾਂ ਆਉਂਦੀ ਹੈ, ਮਤਲਬ ਅੱਖਰ ਤੋਂ ਇਹ ਖੱਬੇ ਹੱਥ ਆਉਂਦੀ ਹੈ ਤੇ ਊੜੇ ਤੇ ਈੜੀ ਨੂੰ ਜਿਹੜੀ ਆ ਕੋਈ ਵੀ ਸਿਹਾਰੀ ਦੀ ਵਰਤੋਂ ਨਹੀਂ ਹੁੰਦੀ, ਬਾਕੀ ਸਾਰੇ ਅੱਖਰਾਂ ਦੇ ਨਾਲ ਸਿਹਾਰੀ ਦੀ ਵਰਤੋਂ ਹੁੰਦੀ ਹੈ। ਅੱਗੇ ਨੰਬਰ 4 ਤੇ ਹੈਗਾ ਬਿਹਾਰੀ। ਬਿਹਾਰੀ ਜਿਹੜੀ ਹੈ ਇਹ ਅੱਖਰ ਤੋਂ ਬਾਅਦ ਹੁੰਦੀ। ਸਿਹਾਰੀ ਜਿਹੜੀ ਆ ਖੱਬੇ ਹੱਥ ਆਉਂਦੀ ਆ, ਬਿਹਾਰੀ ਜਿਹੜੀ ਆ ਸੱਜੇ ਹੱਥ ਆਉਂਦੀ ਆ ਤੇ ਊੜੇ ਤੇ ਐੜੇ ਨੂੰ ਕੋਈ ਵੀ ਬਿਹਾਰੀ ਦੀ ਵਰਤੋਂ ਨਹੀਂ ਹੁੰਦੀ, ਬਾਕੀ ਸਾਰੇ ਅੱਖਰਾਂ ਨਾਲ ਹੁੰਦੀ ਹੈ। ਜਿਹੜੀ ਸਿਹਾਰੀ ਦੀ ਵਰਤੋਂ ਆ ਉਹ ਊੜੇ ਤੇ ਈੜੀ ਨਾਲ ਨਹੀਂ ਹੁੰਦੀ ਤੇ ਜਿਹੜੀ ਬਿਹਾਰੀ ਦੀ ਆ ਉਹ ਊੜੇ ਤੇ ਐੜੇ ਨਾਲ, ਮਤਲਬ ਊੜੇ ਤੇ ਊੜੇ ਦੇ ਨਾਲ ਨਾ ਸਿਹਾਰੀ ਲੱਗਦੀ ਨਾ ਬਿਹਾਰੀ ਲੱਗਦੀ। ਅੱਗੇ ਹੈਗਾ ਔਂਕੜ। ਔਂਕੜ ਦੀ ਵਰਤੋਂ ਜਿਹੜੀ ਆ ਅੱਖਰ ਦੇ ਹੇਠਾਂ ਹੁੰਦੀ ਆ ਤੇ ਐੜੇ ਤੇ ਈੜੀ ਨਾਲ ਇਹਦੀ ਵਰਤੋਂ ਨਹੀਂ ਹੁੰਦੀ। ਐੜੇ ਤੇ ਈੜੀ ਨਾਲ ਕੋਈ ਵੀ ਔਂਕੜ ਨਹੀਂ ਲੱਗਦਾ, ਇਹ ਹਮੇਸ਼ਾ ਅੱਖਰ ਦੇ ਥੱਲੇ ਹੁੰਦਾ ਆ। ਅੱਗੇ ਹੈਗਾ ਦੁਲੈਂਕੜ। ਦੁਲੈਂਕੜ ਦੇ ਥੱਲੇ ਦੋ ਲਾਈਨਾਂ ਹੁੰਦੀਆਂ, ਦੌਂਕੜ ਦੇ ਥੱਲੇ ਇੱਕ ਲਾਈਨ ਹੁੰਦੀ ਹੈ ਤੇ ਚਿੰਨ੍ਹ ਵੀ ਨਾਲ ਨਾਲ ਲਿਖੇ ਹੋਏ ਆ, ਧਿਆਨ ਨਾਲ ਦੇਖ ਲੈਣਾ। ਕਹਿੰਦਾ ਇਹ ਵੀ ਅੱਖਰ ਦੇ ਹੇਠਾਂ ਲੱਗਦੀ ਹੈ, ਐੜੇ ਤੇ ਈੜੀ ਨਾਲ ਇਹਦੀ ਵਰਤੋਂ ਨਹੀਂ ਹੁੰਦੀ। ਐੜੇ ਤੇ ਈੜੀ ਦੇ ਵਿੱਚ ਦੇਖ ਲਿਓ ਤੁਸੀਂ, ਕੋਈ ਵੀ ਅੱਖਰ ਦੇਖ ਲਿਓ, ਉਹਨਾਂ ਦੇ ਜਿਹੜੀ ਹੈ ਦੁਲੈਂਕੜ ਦੀ ਵਰਤੋਂ ਨਹੀਂ ਹੁੰਦੀ। ਅੱਗੇ ਹੈਗਾ ਲਾਵਾਂ। ਲਾਂ ਜਿਹੜੀ ਆ ਅੱਖਰ ਦੇ ਉੱਪਰ ਹੁੰਦੀ ਆ। ਊੜੇ ਤੇ ਐੜੇ ਨੂੰ ਜਿਹੜੀ ਆ ਕੋਈ ਵੀ ਲਾਮ ਨਹੀਂ ਲੱਗਦੀ। ਊੜੇ ਨੂੰ ਹੋੜਾ ਲੱਗਦਾ ਹੈ ਤੇ ਐੜੇ ਨੂੰ ਦੁਲਾਵਾਂ ਲੱਗਦੀਆਂ ਆ ਤੇ ਇਹ ਜਿਹੜੀ ਲਾਮ ਆ ਉਹ ਨਹੀਂ ਲੱਗਦੀ, ਸਿਰਫ ਈੜੀ ਨਾਲ ਲੱਗਦੀ ਆ ਲਾਮ ਤੇ ਬਾਕੀ ਜਿਹੜੇ ਅੱਖਰ ਹੈਗੇ ਆ ਆਪਣੇ ਪੰਜਾਬੀ ਵਰਣਮਾਲਾ ਦੇ ਸਾਰਿਆਂ ਨਾਲ ਲੱਗਦੀ ਆ। ਅੱਗੇ ਹੈਗੀ ਆ ਦੁਲਾਵਾਂ। ਦੁਲਾਵਾਂ ਜਿਹੜੀਆਂ ਅੱਖਰ ਦੇ ਉੱਪਰ ਹੁੰਦੀਆਂ ਤੇ ਊੜੇ ਤੇ ਈੜੀ ਨਾਲ ਕਹਿੰਦੇ ਦੁਲਾਵਾਂ ਦੀ ਵਰਤੋਂ ਨਹੀਂ ਹੁੰਦੀ, ਬਾਕੀ ਸਾਰੇ ਅੱਖਰਾਂ ਨਾਲ ਦੁਲਾਵਾਂ ਦੀ ਵਰਤੋਂ ਹੁੰਦੀ ਆ। ਅੱਗੇ ਹੈਗਾ ਹੋੜਾ। ਹੋੜਾ ਜਿਹੜਾ ਆ ਅੱਖਰ ਦੇ ਉੱਪਰ ਲੱਗਦਾ ਆ। ਐੜੇ ਤੇ ਈੜੀ ਨਾਲ ਜਿਹੜੀ ਹੋੜੇ ਦੀ ਵਰਤੋਂ ਨਹੀਂ ਹੁੰਦੀ। ਊੜੇ ਨਾਲ ਜਿਹੜਾ ਆ ਹੋੜਾ ਲੱਗਦਾ ਆ ਤੇ ਐੜੇ ਨਾਲ ਕਨੌੜਾ ਲੱਗਦਾ, ਈੜੀ ਨਾਲ ਵੀ ਜਿਹੜਾ ਹੋੜਾ ਤੇ ਕਨੌੜਾ ਨਹੀਂ ਲੱਗਦਾ ਹੈਗਾ, ਠੀਕ ਆ। ਅੱਗੇ ਹੈਗਾ ਕਨੌੜਾ। ਕਨੌੜਾ ਵੀ ਅੱਖਰ ਦੇ ਉੱਪਰ ਲੱਗਦਾ ਆ ਤੇ ਊੜੇ ਤੇ ਈੜੀ ਨਾਲ ਇਹਦੀ ਵਰਤੋਂ ਨਹੀਂ ਹੁੰਦੀ, ਐੜੇ ਤੇ ਕਨੌੜਾ ਲੱਗਦਾ ਆ। ਅੱਗੇ ਹੈਗਾ ਆ ਅੱਗੇ ਲਿਖਿਆ ਹੈ ਕਿ ਊੜੇ ਨਾਲ ਕਿਹੜੀਆਂ ਕਿਹੜੀਆਂ ਲਗਾ ਮਾਤਰਾ ਲੱਗਦੀਆਂ, ਐੜੇ ਨਾਲ ਤੇ ਈੜੀ ਨਾਲ। ਊੜੇ ਨਾਲ ਲੱਗਦਾ ਔਂਕੜ, ਦੁਲੈਂਕੜ ਤੇ ਹੂੜਾ। ਊੜੇ ਨਾਲ ਤਿੰਨ ਹੋ ਗਈਆਂ। ਐੜੇ ਨਾਲ ਚਾਰ ਲੱਗਦੀ ਹੈ, ਕੰਨਾ, ਦੁਲਾਵਾਂ, ਕਨੌੜਾ ਤੇ ਮੁਕਤਾ, ਚਾਰ ਹੋ ਗਈਆਂ। ਈੜੀ ਨਾਲ ਈੜੀ ਨੂੰ ਸਿਹਾਰੀ, ਈੜੀ ਨੂੰ ਬਿਹਾਰੀ ਤੇ ਈੜੀ ਨੂੰ ਲਾਂ। ਹੁਣ ਇਹ ਜਿਹੜਾ ਹੈਗਾ 343 ਦਾ ਕੋਡ ਜਿਹੜਾ ਲੋਕੀ ਮਤਲਬ ਸਟੂਡੈਂਟ ਯਾਦ ਰੱਖਦੇ ਆ, ਇਹਦੇ ਨਾਲ ਯਾਦ ਰਹੇਗਾ। ਊੜੇ ਨੂੰ ਤਿੰਨ ਲੱਗਦੀਆਂ, ਐੜੇ ਨੂੰ ਚਾਰ ਲੱਗਦੀਆਂ ਤੇ ਈੜੀ ਨੂੰ ਤਿੰਨ ਲੱਗਦੀਆਂ, ਮਤਲਬ 343 ਦਾ ਕੋਡ ਹੋ ਗਿਆ। ਤੁਸੀਂ ਇਸੇ ਤਰ੍ਹਾਂ ਵੀ ਇਹਨੂੰ ਯਾਦ ਰੱਖ ਸਕਦੇ ਆ। ਅੱਗੇ ਹੈਗਾ ਕਿ ਲਗਾ ਕਹਿੰਦਾ ਦੋ ਤਰ੍ਹਾਂ ਦੀਆਂ ਹੁੰਦੀਆਂ ਆ, ਹਰਸਵ ਲਗਾ ਤੇ ਦੀਰਘ ਲਗਾ। ਹੁਣ ਹਰਸਵ ਲਗਾ ਜਿਹੜੀਆਂ ਹੁੰਦੀਆਂ, ਜਿਨ੍ਹਾਂ ਦੇ ਉਚਾਰਨ ਦੇ ਵਿੱਚ ਥੋੜ੍ਹਾ ਸਮਾਂ ਲੱਗਦਾ ਹੈ, ਜਾਂ ਇਹਨਾਂ ਨੂੰ ਨਿੱਕੀਆਂ ਆਵਾਜ਼ਾਂ ਵਾਲੀਆਂ ਲਗਾ ਵੀ ਕਿਹਾ ਜਾਂਦਾ ਹੈ। ਇਹ ਤਿੰਨ ਹੁੰਦੀਆਂ, ਮੁਕਤਾ, ਸਿਹਾਰੀ ਤੇ ਔਂਕੜ। ਅੱਗੇ ਹੈਗਾ ਦੀਰਘ ਲਗਾ। ਦੀਰਘ ਲਗਾ ਕਿਹੜੀਆਂ ਹੁੰਦੀਆਂ? ਕਹਿੰਦਾ ਇਹਨਾਂ ਦੇ ਉਚਾਰਨ ਸਮੇਂ ਦੀਰਘ ਲਗਾ ਨਾਲੋਂ, ਸੌਰੀ, ਹਰਸਵ ਲਗਾ ਨਾਲੋਂ ਦੁੱਗਣਾ ਸਮਾਂ ਲੱਗਦਾ ਹੈ। ਇਹਨਾਂ ਨੂੰ ਵੱਡੀਆਂ ਆਵਾਜ਼ਾਂ ਵਾਲੀਆਂ ਲਗਾ ਵੀ ਕਿਹਾ ਜਾਂਦਾ ਹੈ। ਇਹਨਾਂ ਦੀ ਗਿਣਤੀ ਸੱਤ ਹੋ ਗਈ। ਹਰਸਵ ਲਗਾ ਤਿੰਨ ਤੇ ਬਾਕੀ ਜਿਹੜੀਆਂ ਬਚੀਆਂ ਉਹ ਜਿਹੜੀਆਂ ਸੱਤ, ਉਹ ਹੋਈਆਂ ਦੀਰਘ ਲਗਾ। ਇਹ ਕਿਹੜੀ ਹੈ? ਕੰਨਾ, ਬਿਹਾਰੀ, ਦੁਲੈਂਕੜ, ਲਾਂ, ਦੁਲਾਂ, ਹੂੜਾ ਤੇ ਕਨੌੜਾ। ਹੁਣ ਅਸੀਂ ਦੇਖਦੇ ਹਾਂ ਲਗਾਖਰ ਕੀ ਹੁੰਦੇ ਆ। ਲਗਾਖਰ ਕਹਿੰਦਾ ਇਹ ਵੀ ਇੱਕ ਤਰ੍ਹਾਂ ਦੇ ਲਿਪੀ ਚਿੰਨ੍ਹ ਹੁੰਦੇ ਆ ਜਿਨ੍ਹਾਂ ਦੀ ਵਰਤੋਂ ਲਗ ਲੱਗੇ ਅੱਖਰਾਂ ਨਾਲ ਕੀਤੀ ਜਾਂਦੀ, ਮਤਲਬ ਜਿਨ੍ਹਾਂ ਅੱਖਰਾਂ ਨੂੰ ਲਗਾ ਮਾਤਰਾ ਲੱਗੀਆਂ ਹੁੰਦੀਆਂ, ਉਹਨਾਂ ਦੇ ਨਾਲ ਹੀ ਲਗਾਖਰਾਂ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਇਹ ਸ਼ਬਦ ਦੇ ਉਚਾਰਨ ਦੇ ਵਿੱਚ ਖਾਸ ਯੋਗਦਾਨ ਪਾਉਂਦੇ ਆ। ਮਤਲਬ ਜਦੋਂ ਲਗਾਖਰ ਅਸੀਂ ਲਗਾਉਂਦੇ ਆ ਤੇ ਸ਼ਬਦ ਦੇ ਉਚਾਰਨ ਜਿਹੜਾ ਹੈ ਉਹ ਬਦਲ ਜਾਂਦਾ ਹੈ। ਤੇ ਲਗਾਖਰਾਂ ਦੀ ਗਿਣਤੀ ਜਿਹੜੀ ਹੈ ਤਿੰਨ ਆ, ਬਿੰਦੀ, ਟਿੱਪੀ ਤੇ ਅੱਧਕ। ਹੁਣ ਅਸੀਂ ਦੇਖਾਂਗੇ ਬਿੰਦੀ। ਬਿੰਦੀ ਜਿਹੜਾ ਆ ਨਾਸਕੀ ਸਵਰ ਚਿੰਨ੍ਹ ਨੂੰ ਅੰਕਿਤ ਕਰਨ ਲਈ ਵਰਤੀ ਜਾਂਦੀ। ਇਹਦੀ ਵਰਤੋਂ ਲਗਾਂ ਦੇ ਨਾਲ ਹੀ ਹੁੰਦੀ ਆ। ਕਿਸੇ ਅੱਖਰ ਨਾਲ ਦੋ ਲਗਾਂ ਕਹਿੰਦਾ ਇਕੱਠੀਆਂ ਨਹੀਂ ਲੱਗਦੀਆਂ, ਇੱਕ ਲਗ ਲੱਗਦੀ ਤੇ ਨਾਲ ਇੱਕ ਬਿੰਦੀ ਆ ਜਾਂਦੀ। ਜਿੱਦਾਂ ਹੁਣ ਐੜਾ ਹੈ, ਐੜੇ ਨੂੰ ਸਿਰਫ ਦੁਲਾਵਾਂ ਲਾਵਾਂਗੇ ਅਸੀਂ ਜਾਂ ਕਨੌੜਾ ਲਗਾਵਾਂਗੇ, ਉਹਨੂੰ ਦੋ ਲਗਾਂ ਨਹੀਂ ਲੱਗਦੀਆਂ ਹੈਗੀਆਂ ਤੇ ਉਹਦੇ ਨਾਲ ਜਿਹੜੀ ਅਸੀਂ ਬਿੰਦੀ ਲਗਾ ਸਕਦੇ, ਜਿਵੇਂ ਆਂਡਾ, ਗੇਂਦ, ਮੀਂਹ, ਭੌਂ ਆਦਿ। ਅੱਗੇ ਹੈਗਾ ਟਿੱਪੀ, ਤੇ ਇਹ ਵੀ ਜਿਹੜੀ ਆ ਲਗਾ ਮਾਤਰਾ ਦੇ ਨਾਲ ਹੀ ਵਰਤੀ ਜਾਂਦੀ। ਜਿੱਦਾਂ ਹੁਣ ਗੂੰਦ ਲਿਖਿਆ ਸੀ, ਗੱਗੇ ਦੁਲੈਂਕੜ ਜਿਹੜੀ ਆ ਉਹ ਲਗਾ ਮਾਤਰਾ ਹੈ ਤੇ ਉੱਤੇ ਟਿੱਪੀ ਪਾਤੀ, ਇਹ ਕੀ ਆ? ਲਗਾਖਰ ਆ। ਅੱਗੇ ਇੰਜਣ। ਇੰਜਣ ਜਿਹੜੀ ਈੜੀ ਨੂੰ ਸਿਹਾਰੀ ਅਸੀਂ ਕੀ ਲਗਾਈ ਆ? ਲਗ ਲਗਾਈ ਆ, ਤੇ ਉੱਤੇ ਜਿਹੜੀ ਟਿੱਪੀ ਲਗਾਈ ਆ ਉਹ ਕੀ ਹੋ ਗਿਆ? ਲਗਾਖਰ ਚਿੰਨ੍ਹ ਹੋ ਗਿਆ ਟਿੱਪੀ ਦਾ। ਅੱਗੇ ਕਿੰਨਾ ਵੀ ਇੱਦਾਂ ਹੀ, ਇਹਦੇ ਵਿੱਚ ਵੀ ਇੱਦਾਂ ਹੀ ਆ। ਅੱਗੇ ਆਦਿ। ਅੱਗੇ ਹੈਗਾ ਅੱਧਕ। ਅੱਧਕ ਜਿਹੜਾ ਆ, ਜਿਹੜਾ ਦਬਾਅ ਜਾਂ ਬਲ ਦਾ ਚਿੰਨ੍ਹ ਹੁੰਦਾ ਆ। ਸ਼ਬਦ ਵਿੱਚ ਕਹਿੰਦਾ ਜੇ ਕਿਸੇ ਧੁਨੀ 'ਤੇ ਦਬਾਅ ਜਾਂ ਬਲ ਦੇਣਾ ਹੋਵੇ ਤਾਂ ਉਹ ਧੁਨੀ ਨੂੰ ਅੰਕਿਤ ਕਰਨ ਵਾਲੇ ਅੱਖਰ ਤੋਂ ਪਹਿਲੇ ਅੱਖਰ ਦੇ ਉੱਤੇ ਜਿਹੜੇ ਅਸੀਂ ਕੀ ਆ ਅੱਧਕ ਦਾ ਚਿੰਨ੍ਹ ਲਗਾਉਂਦੇ ਆ। ਜਿੱਦਾਂ ਵੱਟ ਹੋ ਗਿਆ, ਪਿੱਟ ਹੋ ਗਿਆ, ਕੁੱਤਾ ਹੋ ਗਿਆ ਆਦਿ।
ਉਦਾਹਰਨ ਲਈ ਕਹਿੰਦਾ ਅੰਗਰੇਜ਼ੀ ਦੇ ਕਈ ਸ਼ਬਦ ਹੈਗੇ ਆ, ਗੁਰਮੁਖੀ ਵਿੱਚ ਲਿਖਣ ਲਈ ਅਸੀਂ ਦੁਲਾਵਾਂ ਨਾਲ ਅੱਧਕ ਦੀ ਵਰਤੋਂ ਵੀ ਕੀਤੀ ਜਾਂਦੀ ਹੈ, ਜਿਵੇਂ ਪੈਨ, ਜੈਟ, ਸੈੱਟ ਆਦਿ। ਹੁਣ ਅਸੀਂ ਦੇਖਾਂਗੇ ਬਿੰਦੀ, ਟਿੱਪੀ, ਅੱਧਕ ਜਿਹੜੀ ਹੈ ਕਿਹੜੀਆਂ ਕਿਹੜੀਆਂ ਲਗਾ ਮਾਤਰਾਵਾਂ ਨਾਲ ਲੱਗਦੀ ਆ। ਬਿੰਦੀ ਜਿਹੜੀ ਆ ਬਿਹਾਰੀ ਨਾਲ, ਲਾਂ, ਦੁਲਾਂ, ਹੋੜਾ, ਕੰਨਾ ਤੇ ਕਨੌੜਾ ਨਾਲ ਲੱਗਦੀ ਹੈ। ਇਹਨਾਂ ਦੀ ਗਿਣਤੀ ਜਿਹੜੀ ਆ 6 ਆ। ਅੱਗੇ ਟਿੱਪੀ ਜਿਹੜੀ ਆ ਮੁਕਤਾ, ਸਿਹਾਰੀ, ਔਂਕੜ ਤੇ ਦੁਲੈਂਕੜ ਨਾਲ ਲੱਗਦੀ। ਇਹਨਾਂ ਦੀ ਗਿਣਤੀ ਜਿਹੜੀ ਆ 4 ਆ। ਅੱਗੇ ਅੱਧਕ, ਅੱਧਕ ਜਿਹੜਾ ਮੁਕਤਾ, ਸਿਹਾਰੀ ਤੇ ਔਂਕੜ ਨਾਲ ਲੱਗਦਾ। ਇਹਨਾਂ ਦੀ ਗਿਣਤੀ 3 ਆ। ਇਹਨਾਂ ਦਾ ਜਿਹੜਾ 643 ਦਾ ਕੋਡ ਬਣ ਗਿਆ, ਉਹਨਾਂ ਦਾ ਬਣ ਗਿਆ 343 ਦਾ। ਬਿੰਦੀ, ਟਿੱਪੀ, ਅੱਧਕ। ਬਿੰਦੀ ਦੇ ਮਤਲਬ 6 ਲਗਾ ਲੱਗਦੀਆਂ, ਟਿੱਪੀ ਨਾਲ 4 ਤੇ ਅੱਧਕ ਨਾਲ 3। ਅੱਗੇ ਹੈਗਾ ਆ ਦੁੱਤ ਅੱਖਰ। ਦੁੱਤ ਅੱਖਰ ਕਿਹੜੇ ਹੁੰਦੇ? ਜਿਹੜੇ ਦੋ ਸ਼ਬਦਾਂ ਦੇ ਮੇਲ ਤੋਂ ਬਣਦੇ ਆ, ਉਹਨਾਂ ਨੂੰ ਦੁੱਤ ਅੱਖਰ ਕਿਹਾ ਜਾਂਦਾ ਆ। ਇਹਦੇ ਵਿੱਚ ਇੱਕ ਅੱਖਰ ਕਹਿੰਦਾ ਪੈਰੀ ਵਰਤਿਆ ਜਾਂਦਾ ਤੇ ਦੋਵੇਂ ਮਿਲ ਕੇ ਜਿਹੜੇ ਆ ਆਵਾਜ਼ ਪੈਦਾ ਕਰਦੇ ਆ। ਇਹਨਾਂ ਨੂੰ ਜੁੜਵੇਂ ਜਾਂ ਸੰਯੁਕਤ ਅੱਖਰ ਵੀ ਕਿਹਾ ਜਾਂਦਾ ਹੈ। ਉਦਾਹਰਨ ਲਈ ਪੜ੍ਹ, ਪ੍ਰੇਮ, ਸਵਰ ਤੇ ਆਦਿ। ਤੇ ਇਹਨਾਂ ਦੀ ਗਿਣਤੀ ਜਿਹੜੀ 3 ਆ, ਹਾਹਾ, ਰਾਰਾ ਤੇ ਵਾਵਾ। ਜਿਹੜੇ ਹਾਹਾ, ਰਾਰਾ, ਵਾਵਾ, ਇਹ ਹਮੇਸ਼ਾ ਜਿਹੜੇ ਆ ਕਈ ਵਾਰ ਜਿਹੜੇ ਦੂਜੇ ਵੱਡੇ ਅੱਖਰਾਂ ਦੇ ਪੈਰਾਂ ਵਿੱਚ ਵੀ ਲਿਖੇ ਜਾਂਦੇ, ਇਹਨਾਂ ਨੂੰ ਦੁੱਤ ਅੱਖਰ ਕਹਿੰਦੇ। ਅੱਗੇ ਕਹਿੰਦਾ ਗੁਰਮੁਖੀ ਵਰਣਮਾਲਾ ਨੂੰ ਜਿਹੜਾ 8 ਵਰਗਾਂ ਦੇ ਵਿੱਚ ਵੰਡਿਆ। ਇਹ ਵੀ ਪ੍ਰਸ਼ਨ ਆ ਜਾਂਦਾ ਹੈ ਕਿ ਗੁਰਮੁਖੀ ਵਰਣਮਾਲਾ ਨੂੰ ਕਿੰਨੇ ਵਰਗਾਂ ਦੇ ਵਿੱਚ ਵੰਡਿਆ, ਤੇ ਉਹਦਾ ਉੱਤਰ ਕੀ ਆਏਗਾ? 8। 8 ਵਰਗ ਕਿਹੜੇ ਕਿਹੜੇ ਆ? ਜਿੱਦਾਂ ਊੜਾ, ਐੜਾ, ਈੜੀ, ਸੱਸਾ, ਹਾਹਾ, ਇਹ ਕੀ ਆ? ਮੁੱਖ ਵਰਗ। ਕੱਕਾ, ਖੱਖਾ, ਗੱਗਾ, ਘੱਗਾ, ਅੰਗਾ, ਇਹ ਕਵਰਗ, ਕੱਕੇ ਤੋਂ ਕਵਰਗ ਬਣ ਗਿਆ। ਚਿੱਚਾ, ਸ਼ਿਸ਼ਾ, ਜੱਜਾ, ਝੱਜਾ, ਈਆਂ, ਚਿੱਚੇ ਤੋਂ ਚਵਰਗ ਬਣ ਗਿਆ। ਅੱਗੇ ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਟੈਂਕੇ ਤੋਂ ਟਵਰਗ ਬਣ ਗਿਆ। ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਤੱਤੇ ਤੋਂ ਤਵਰਗ ਬਣ ਗਿਆ। ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਪੱਪੇ ਤੋਂ ਪਵਰਗ ਬਣ ਗਿਆ, ਪਵਰਗ। ਅੱਗੇ ਯਈਆ, ਰਾਰਾ, ਲੱਲਾ, ਵਾਵਾ, ਡਾੜਾ, ਇਹ ਅੰਤਿਮ ਵਰਗ। ਤੇ ਸੱਸੇ ਪੈਰੀ ਬਿੰਦੀ, ਖੱਖੇ ਪੈਰੀ ਬਿੰਦੀ, ਗੱਗੇ ਪੈਰੀ ਬਿੰਦੀ, ਜੱਜੇ ਪੈਰੀ ਬਿੰਦੀ, ਫੱਫੇ ਪੈਰੀ ਬਿੰਦੀ ਤੇ ਲੱਲੇ ਪੈਰੀ ਬਿੰਦੀ, ਇਹ ਕੀ ਬਣ ਗਿਆ? ਨਵੀਨ ਵਰਗ। ਸੋ ਇਹਨਾਂ ਨੂੰ ਧਿਆਨ ਨਾਲ ਯਾਦ ਰੱਖ ਲੈਣਾ, ਇਹ ਵੀ ਬਹੁਤ ਇੰਪੋਰਟੈਂਟ ਹੈਗੇ ਆ। ਅੱਗੇ ਹੈਗਾ ਲਿਪੀ ਦਾ ਵਿਕਾਸ। ਕਹਿੰਦਾ ਲਿਪੀ ਦੇ ਵਿਕਾਸ ਕ੍ਰਮ ਨੂੰ ਜਿਹੜਾ 6 ਪੜਾਵਾਂ ਦੇ ਵਿੱਚ ਵੰਡਿਆ ਗਿਆ ਹੈ: ਸੂਤਰ ਲਿਪੀ ਜਾਂ ਗੰਢ ਲਿਪੀ, ਚਿੱਤਰ ਲਿਪੀ, ਪ੍ਰਤੀਕ ਜਾਂ ਚਿੰਨ੍ਹ ਲਿਪੀ, ਭਾਵ ਲਿਪੀ ਤੇ ਭਾਵ ਧੁਨੀ ਲਿਪੀ। ਤੇ ਸਭ ਤੋਂ ਪਹਿਲਾਂ ਦੇਖਦੇ ਹਾਂ ਅਸੀਂ ਸੂਤਰ ਲਿਪੀ ਜਾਂ ਗੰਢ ਲਿਪੀ। ਇਹ ਕਿਹੜੀ ਹੁੰਦੀ ਹੈ? ਕਹਿੰਦਾ ਪ੍ਰਾਚੀਨ ਪੂਰਵ ਕਾਲ ਵਿੱਚ ਭਾਰਤ ਤੇ ਚੀਨ ਤੇ ਪੇਰੂ ਵਿੱਚ ਕਈ ਰੰਗਾਂ ਦੇ ਧਾਗਿਆਂ ਨੂੰ ਕਈ ਪ੍ਰਕਾਰ ਦੀਆਂ ਗੰਢਾਂ ਦੇ ਕੇ ਦੂਰ ਦੂਰ ਤੱਕ ਸੰਦੇਸ਼ ਦੇਣ ਲਈ ਵਰਤਿਆ ਜਾਂਦਾ ਹੈ। ਇਹ ਇੱਥੋਂ ਹੀ ਜਿਹੜਾ ਆ ਗੰਢ ਲਿਪੀ ਜਾਂ ਸੂਤਰ ਲਿਪੀ ਦਾ ਜਨਮ ਹੋਇਆ। ਚਿੱਤਰ ਲਿਪੀ ਦਾ ਜਨਮ ਸੰਕੇਤਾਂ ਤੇ ਇਸ਼ਾਰਿਆਂ ਰਾਹੀਂ ਮਨੁੱਖੀ ਭਾਵਨਾਵਾਂ ਨੂੰ ਸਮਝਾਉਣ ਨਾਲ ਹੋਇਆ। ਇਹਦੇ ਮੁੱਢਲੇ ਰੂਪ ਦੀਵਾਰ, ਗੁਫਾਵਾਂ, ਸਿੱਧੀਆਂ ਲੇਟਵੀਆਂ ਲਕੀਰਾਂ ਤੇ ਧਾਰਮਿਕ ਚਿੰਨ੍ਹਾਂ ਆਦਿ ਉਕਰੇ ਜਾਂਦੇ ਸਨ। ਚਿੱਤਰ ਲਿਪੀ ਜਿਹੜੀ ਆ ਲਕੀਰ ਲਿਪੀ ਸਾਡੇ ਮੁੱਢਲੇ ਰੂਪ ਹਨ, ਜਿਸ ਰਾਹੀਂ ਮਨੁੱਖ ਆਪਣੇ ਮਨੋਭਾਵ ਦੂਜਿਆਂ ਤੱਕ ਪ੍ਰਗਟਾਉਂਦਾ। ਮਤਲਬ ਜਦੋਂ ਅਸੀਂ ਇਸ਼ਾਰਿਆਂ ਨਾਲ ਜਾਂ ਅਸੀਂ ਕੋਈ ਵੀ ਤਸਵੀਰ ਬਣਾ ਕੇ ਆਪਣੀ ਜਿਹੜੇ ਭਾਵ ਪ੍ਰਗਟ ਕਰਦੇ ਹਾਂ, ਤੇ ਉਹ ਜਿਹੜੇ ਚਿੱਤਰ ਲਿਪੀ ਦੇ ਨਾਲ ਹੀ ਹੁੰਦੇ ਸੀ। ਇਹ ਲਿਪੀ ਨੂੰ ਅੰਤਰਰਾਸ਼ਟਰੀ ਲਿਪੀ ਮੰਨਿਆ ਗਿਆ ਹੈ। ਇਹਦੇ ਸਭ ਤੋਂ ਵੱਧ ਚਿੱਤਰ ਸਪੇਨ ਦੀਆਂ ਗੁਫਾਵਾਂ ਵਿੱਚ ਮਿਲਦੇ ਆ ਤੇ ਅਮਰੀਕਾ ਸੰਸਾਰ ਦੀਆਂ ਪੁਰਾਤਨ ਲਿਪੀਆਂ ਵਿੱਚੋਂ ਇੱਕ ਹੈ, ਅਰੀਜ਼ੋਨਾ। ਅੱਗੇ ਪ੍ਰਤੀਕ ਲਿਪੀ ਹੈ। ਪ੍ਰਤੀਕ ਲਿਪੀ ਜਿਹੜੀ ਆ, ਚਿੱਤਰ ਜਿਹੜੇ ਆ ਹੌਲੀ ਹੌਲੀ ਪ੍ਰਤੀਕ ਬਣ ਜਾਂਦੇ ਆ। ਜਦੋਂ ਅਸੀਂ ਕਿਸੇ ਚੀਜ਼ ਦਾ ਪ੍ਰਤੀਕ ਵਰਤਦੇ, ਜਿੱਦਾਂ ਪਾਣੀ ਜਿਹੜਾ ਆ ਸ਼ੁੱਧਤਾ ਦਾ ਪ੍ਰਤੀਕ ਆ, ਤੇ ਇਹ ਜਿਹੜੇ ਆ ਪ੍ਰਤੀਕ ਲਿਪੀ ਜਿਹੜੀ ਆ ਬਣਦੀ ਆ। ਅੱਗੇ ਹੈਗੀ ਆ ਧੁਨੀ ਲਿਪੀ। ਧੁਨੀ ਲਿਪੀ ਦੋ ਤਰ੍ਹਾਂ ਦੀ ਹੁੰਦੀ ਹੈ, ਅੱਖਰੀ ਤੇ ਵਰਣੀ। ਵਰਣੀ ਜਿਹੜੀ ਹੈ ਲਿਪੀ ਦੇ ਵਿਕਾਸ ਦਾ ਸਿਖਰ ਹੈ। ਤੇ ਕਹਿੰਦੇ ਵਿਦਵਾਨਾਂ ਨੇ ਜਿਹੜਾ ਸੰਸਾਰ ਦੀਆਂ ਲਿਪੀਆਂ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਆ। ਜਿਨ੍ਹਾਂ ਲਿਪੀਆਂ ਵਿੱਚ ਅੱਖਰ ਤੇ ਵਰਨ ਹੁੰਦੇ ਆ, ਉਹ ਭਾਰਤੀ ਤੇ ਰੋਮਨ ਲਿਪੀ ਆ। ਜਿਨ੍ਹਾਂ ਲਿਪੀਆਂ ਵਿੱਚ ਅੱਖਰ ਤੇ ਵਰਨ ਨਹੀਂ ਹੁੰਦੇ, ਉਹ ਚੀਨੀ ਤੇ ਕਿਊਨੀਫਰਸ ਲਿਪੀ ਆ। ਸੋ ਧੰਨਵਾਦ ਸਾਰਿਆਂ ਦਾ। ਜੇ ਵੀਡੀਓ ਵਧੀਆ ਲੱਗੀ ਹੈ ਤੇ ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।